ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਾਣੋਚਾਹਲ। ਮਾਣੋਚਾਹਲ ਦੋਸਤੋ ਪਿੰਡ, ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਡਾਲੇ ਕੇ ਪਿੰਡ ਬਿਲਕੁਲ ਲਾਗੇ ਆ, ਸ਼ਬਾਜਪੁਰ ਵੀ ਥੋੜੀ ਦੂਰੀ ਤੇ ਆ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜਾ ਰੋਡ ਬਿਲਕੁਲ ਦਿਆਲਪੁਰੇ ਨੂੰ ਆਉਂਦਾ, ਉਸ ਸੜਕ ਦੇ ਉੱਪਰ ਪਿੰਡ ਮਾਣੋਚਾਹਲ ਹੈਗਾ, ਠੀਕ ਹੈ ਜੀ। ਤੇ ਤਰਨਤਾਰਨ ਸਾਹਿਬ ਤੋਂ ਕੋਈ ਦਸ ਬਾਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਜਿਹੜੀ ਆ ਪਿੰਡ ਮਾਣੋਚਾਹਲ ਦੀ ਆ। ਵੀਰ ਮਲਕੀਤ ਸਿੰਘ ਦੇ ਘਰੇ ਆਏ ਆ ਦੋਸਤੋ। ਸੋ ਪਹਿਲਾਂ ਵੀ ਆਪਾਂ ਇਸ ਘਰੋਂ ਦੋ ਤੋਂ ਤਿੰਨ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਸੀਗੀਆਂ। ਪਸ਼ੂ ਜਿਹੜੇ ਆ ਦੋਸਤੋ ਬਿਲਕੁਲ ਘਰੇਲੂ ਆ, ਕੋਈ ਪਸ਼ੂ ਵਪਾਰ ਦਾ ਕੰਮ ਨਹੀਂਗਾ। ਬਿਲਕੁਲ ਕਦੀ ਕਦਾਈ ਜਦੋਂ ਪਸ਼ੂ ਕੋਈ ਬੱਤਰ ਹੁੰਦਾ ਜਾਂ ਤੋਕੜ ਗੱਭਣ ਪਸ਼ੂ ਹੁੰਦਾ ਹੈ ਤੇ ਜ਼ਰੂਰ ਵੀਰ ਸੇਲ ਕਰ ਦਿੰਦਾ। ਆਪ ਡਿਊਟੀ ਪੇਸ਼ੇ ਦਾ ਕੰਮ ਆ। ਸੋ ਬਿਲਕੁਲ ਜਿਹੜੀ ਆ ਦੋਸਤੋ ਅੱਜ ਵੀ ਡਿਊਟੀ ਤੇ ਸੀਗੇ। ਐਤਵਾਰ ਹੌਲੀਡੇ ਹੁੰਦੀ ਹੈ, ਐਤਵਾਰ ਛੁੱਟੀ ਹੁੰਦੀ ਹੈ। ਸੋ ਪ੍ਰੋਗਰਾਮ ਵੈਸੇ ਐਤਵਾਰ ਦਾ ਬਣਾਇਆ ਸੀਗਾ ਕਿਉਂਕਿ ਸਾਹਮਣੇ ਉਹਨਾਂ ਨੇ ਇੰਟਰਵਿਊ ਜਿਹੜੀ ਇੰਟਰੋਡਕਸ਼ਨ ਇਹਨਾਂ ਪਸ਼ੂਆਂ ਦੀ ਦੇਣੀ ਸੀ ਆਪ ਹੀ। ਤੇ ਫਿਲਹਾਲ ਐਤਵਾਰ ਆਪਣੇ ਕੋਲ ਸਮਾਂ ਨਾ ਹੋਣ ਕਰਕੇ ਜਿਹੜਾ ਅੱਜ ਆਪਾਂ ਇਸ ਘਰ ਵਿਜ਼ਿਟ ਕੀਤੀ ਸੀਗੀ। ਤੇ ਪੂਰੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਅੱਜ ਇਹਨਾਂ ਪਸ਼ੂਆਂ ਦੀ ਮੈਂ ਖੁਦ ਤੁਹਾਨੂੰ ਦੇ ਦਊਂਗਾ। ਕੱਲਾ ਕੱਲਾ ਨਗ ਜਿਹੜਾ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿਆਂਗੇ। ਰੇਟ ਭਾਅ ਪੜਤਾ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਕਰ ਦੇਣਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਨਗ ਇੱਕ ਵਾਰੀ ਮੋਟੇ ਜਿਹੇ ਤੌਰ ਤੇ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਆ ਸਾਹਮਣੇ ਨੀਲੀ ਦੀ ਝੋਟੀ ਤੁਸੀਂ ਦੇਖ ਰਹੇ ਜੇ, ਬਿਲਕੁਲ ਸੂਈ ਸਵਾਈ ਆ। ਇਹ ਤੁਹਾਨੂੰ ਦਿਖਾ ਦੇਣੀ ਆ, ਬਿਲਕੁਲ ਦੋ ਤੋਂ ਢਾਈ ਕੁ ਮਹੀਨੇ ਦਾ ਸੂਆ ਹੈਗਾ। ਇੱਕ ਇਹ ਦਿਖਾ ਦਾਂਗੇ, ਮਗਰ ਇਹਦੇ ਬੱਚਾ ਵੀ ਦਿਖਾ ਦਾਂਗੇ। ਇੱਕ ਝੋਟੀ ਆ ਜਿਹੜੀ ਦੋਸਤੋ ਔਸਰ ਗੱਭਣ ਝੋਟੀ ਆ, ਠੀਕ ਆ ਜੀ, ਔਸਰ ਗੱਭਣ ਝੋਟੀ ਆ। ਦਿਨ ਪ੍ਰੋਪਰ ਤੁਹਾਨੂੰ ਦੱਸ ਦਾਂਗੇ ਵੀ ਕਿੰਨੇ ਕੁ ਦਿਨ ਹੋ ਗਏ ਆ ਜਿਹੜੀ ਇਹਨੂੰ ਏ ਆਈ ਹੋਈ ਨੂੰ, ਠੀਕ ਆ। ਦੋ ਪਸ਼ੂ ਜਿਹੜੇ ਇਹ ਹੈਗੇ ਆ। ਬਾਕੀ ਵਹਿੜਾਂ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਗਾਵਾਂ ਦੇ ਵਿੱਚ ਗੱਲ ਗੱਲ ਕਰ ਲਈਏ ਤੇ ਇੱਕ ਜਰਸੀ ਬਿਲਕੁਲ ਬਲੈਕ ਤੇ ਰੈੱਡ ਜਰਸੀ ਕ੍ਰੋਸਿੰਗ ਦੇ ਵਿੱਚ ਤੁਸੀਂ ਇਹ ਵਹਿੜ ਦੇਖ ਰਹੇ ਜੇ, ਠੀਕ ਆ। ਤੇ ਇੱਕ ਦੂਜੇ ਨੰਬਰ ਤੇ ਇੱਕ ਹੋਰ ਜਰਸੀ ਕ੍ਰਾਸ ਦੇ ਵਿੱਚ ਆਹ ਵਹਿੜ ਹੈਗੀ ਆ, ਠੀਕ ਆ। ਇਹ ਦੋਵੇਂ ਦੁੱਧ ਤੇ ਵੀ ਹੁਣ ਚੱਲ ਰਹੀਆਂ ਨੇ ਤੇ ਅੱਗੇ ਕੁਝ ਕੁਝ ਟਾਈਮ ਦੀ ਜਿਹੜੀ ਏ ਆਈ ਵੀ ਹੋਈ ਆ ਉਹ ਵੀ ਆਪਾਂ ਤੁਹਾਡੇ ਨਾਲ ਡਿਸਕਸ ਕਰ ਲਾਂਗੇ। ਬਿਲਕੁਲ ਤੁਹਾਨੂੰ ਵੇਰਵਾ ਦੇ ਦਿਆਂਗੇ ਵੀ ਕਿੰਨੇ ਕੁ ਸਮੇਂ ਦੀ ਜਿਹੜੀ ਏ ਆਈ ਹੋਈ ਆ, ਠੀਕ ਆ। ਸੋ ਚੈੱਕ ਪਾਸ ਵਿੱਚ ਆਉਂਦੀਆਂ ਜਾਂ ਨਹੀਂ ਆਉਂਦੀਆਂ ਉਹ ਬਾਅਦ ਦੀ ਗੱਲ, ਅੱਗੇ ਕਿਸੇ ਵੀਰ ਦੀ ਕਿਸਮਤ ਆ, ਲੱਕ ਆ, ਜਦੋਂ ਦੋਸਤੋ ਗੱਭਣ ਚੈੱਕ ਪਾਸ ਨਿਕਲ ਆਉਣ। ਤੇ ਇੱਕ ਬਿਲਕੁਲ ਅਫਸਰ ਵੈੜ ਜਿਹੜੀ ਆ ਦੋਸਤੋ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਵਾਈਟ ਰੰਗ ਦੇ ਵਿੱਚ ਅਫਸਰ ਵੈੜ ਆ ਤੇ ਤਕਰੀਬਨ ਇਹਦਾ ਵੇਰਵਾ ਵੀ ਆਪਾਂ ਪਾ ਦਾਂਗੇ। ਇਹ ਵੀ ਵਿਕਰੀ ਦੇ ਲਈ ਅਵੇਲੇਬਲ ਆ। ਸੋ ਕਿਸੇ ਵੀਰ ਨੇ ਖਰੀਦਣੀ ਆ, ਇੱਕ ਵਾਰੀ ਏ ਆਈ ਹੋਈ ਆ ਦੋਸਤੋ, ਇੱਕ ਏ ਆਈ ਹੋਈ ਆ, ਫਿਲਹਾਲ ਉਹ ਰਿਪੀਟ ਹੋ ਗਈ ਸੀ, ਠੀਕ ਆ ਜੀ। ਏ ਆਈ ਤੋਂ ਜਿਹੜੀ ਹੁਣ ਫੇਰ ਖਾ ਗਈ ਆ, ਠੀਕ ਆ, ਗੱਭਣ ਨਹੀਂ ਠਹਿਰੀ ਗਈ ਫਿਲਹਾਲ। ਫਿਰ ਵੀ ਜੇਕਰ ਕਿਸੇ ਵੀਰ ਨੇ ਖਰੀਦਣੀ ਆ ਵੈੜ, ਇਸੇ ਤਰ੍ਹਾਂ ਵੱਡੇ ਕੱਦ ਕਾਠ ਦੀ ਆ, ਬਣੀ ਥਣੀ, ਤੁਸੀਂ ਜ਼ਰੂਰ ਲੈ ਕੇ ਜਾ ਸਕਦੇ ਜੀ। ਸੋ ਦੋਸਤੋ ਬਾਕੀ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਅੱਜ ਸੱਤ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ ਹੈ।
ਸ਼ੁਰੂਆਤ ਆਪਾਂ ਇਹਨਾਂ ਮੱਝਾਂ ਝੋਟੀਆਂ ਤੋਂ ਕਰ ਲੈਂਦੇ ਆ, ਵਹਿੜਾ ਤੁਹਾਨੂੰ ਬਾਅਦ ਵਿੱਚ ਦਿਖਾ ਦਾਂਗੇ। ਸੋ ਪਹਿਲੇ ਨੰਬਰ ਤੋਂ ਜੇਕਰ ਦੋਸਤੋ ਗੱਲ ਕਰੀਏ ਤਾਂ ਇੱਕ ਆ ਨੀਲੀ ਦੇ ਵਿੱਚ ਝੋਟੀ ਆ, ਦੂਜਾ ਸੂਆ ਸੂਈ ਆ, ਘਰ ਦੀ ਝੋਟੀ ਆ। ਪਹਿਲਾ ਸੂਆ ਵੀਰ ਉਹਨਾਂ ਨੇ ਆਪ ਦੁੱਧ ਪੀਤਾ ਘਰੇ, ਠੀਕ ਆ ਜੀ, ਘਰੇ ਰੱਖੀ ਆ। ਸੋ ਬਿਲਕੁਲ ਹੱਥੀਂ ਜੰਮੀ ਪਲੀ ਆ। ਪਹਿਲਾ ਸੂਆ ਸੂਈ ਸੀਗੀ, ਬਾਰਾਂ ਕਿਲੋ ਦੁੱਧ ਜਿਹੜਾ ਪਹਿਲੇ ਸੂਏ ਦੇ ਵਿੱਚ ਇਹਨੇ ਦਿੱਤਾ, ਹੁਣ ਦੂਜੇ ਸੂਏ ਦੇ ਵਿੱਚ ਚੱਲ ਰਹੀ ਆ। ਤੇ ਸਮੇਂ ਦੀ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਢਾਈ ਤਿੰਨ ਢਾਈ ਤਿੰਨ ਮਹੀਨੇ ਦਾ ਜਿਹੜਾ ਸੂਆ ਹੈਗਾ। ਤੇ ਮਗਰ ਇਹਦੇ ਕੱਟੀ ਹੈ ਨਾ ਜੀ, ਮਗਰ ਕੱਟੀ ਆ, ਠੀਕ ਆ, ਫੀਮੇਲ ਕਾਫ ਆ, ਮਗਰ ਕੱਟੀ ਆ, niliravi ਦੇ ਵਿੱਚ ਹੀ ਮਗਰ ਜਿਹੜੀ ਕੱਟੀ ਆ ਗਈ, ਠੀਕ ਆ। ਸੋ ਆਹ ਦੇਖੋ, ਠੀਕ ਆ, ਬੱਚੇ ਤੋਂ ਵੀ ਕੋਈ ਵੀਰ ਐਸਟੀਮੇਟ ਲਗਾ ਸਕਦਾ। ਤਿੰਨ ਕੁ ਮਹੀਨੇ ਆਪਾਂ ਨੂੰ ਦੱਸਿਆ ਵੀ ਤਿੰਨ ਕੁ ਮਹੀਨੇ ਦਾ ਸੂਆ ਜਿਹੜਾ ਹੈਗਾ, ਠੀਕ ਆ। ਸੋ niliravi ਦੀ ਮਗਰ ਕੱਟੀ ਆ, ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਦੇਖ ਲਓ, ਠੀਕ ਆ ਜੀ, ਕੱਟੀ ਦਾ। ਤੇ ਝੋਟੀ ਦੀ ਹੁਣ ਗੱਲ ਕਰ ਲਈਏ ਦੋਸਤੋ ਤੇ ਢਾਈ ਤਿੰਨ ਮਹੀਨੇ ਦੇ ਦੌਰਾਨ ਕੋਈ ਅੱਠ ਕਿਲੋ ਦੁੱਧ ਤੇ ਹੁਣ ਚੱਲਦੀ ਪਈ ਆ। ਸਹੀ ਜਿਹੜਾ ਅੱਠ ਕਿਲੋ ਦੁੱਧ ਦੱਸਿਆ ਗਿਆ ਵੀਰ ਮਲਕੀਤ ਵੱਲੋਂ ਵੀ ਅੱਠ ਕਿਲੋ ਦੀ ਕੋਈ ਚਵਾਈ ਵੀਰ ਘਰ ਆਣ ਕੇ ਤਸੱਲੀ ਨਾਲ ਕਰ ਸਕਦਾ। ਸੋ ਹਾਈਟ ਕੱਦ ਦੀ ਸੋਹਣੀ ਆ ਤੇ ਬਿਲਕੁਲ ਪਿੰਡੇ ਦੀ ਵੇਖੀਏ ਤੇ ਬਿਲਕੁਲ ਭਰਵੇਂ ਪਿੰਡੇ ਦੀ ਆ, ਰਾਜੀ ਆ, ਜਿੰਨੀ ਵੀ ਆ ਰਾਜੀ ਆ, ਵੇਲ ਵੂਲ ਸੋਹਣੀ ਆ, ਸਿੰਗੀ ਸੁੰਗੀ ਬੜੀ ਸੋਹਣੀ ਆ, ਛੋਟਾ ਜਿਹਾ ਸਿੰਗ ਆ, ਠੀਕ ਆ। ਤੇ ਅੱਠ ਕਿਲੋ ਧਾਰਾਂ ਇਹਦੇ ਥੱਲੇ ਬਿਲਕੁਲ ਮੌਜੂਦ ਆ, ਠੀਕ ਆ। ਥੋੜ੍ਹਾ ਜਿਹਾ ਵੀਰ ਖੋਲ ਕੇ ਮਾੜਾ ਤੋਰ ਦਈਏ ਜੇ ਐਂ ਬਾਹਲਾ ਭੱਜੇ ਨੱਠੇ ਨਾ ਹੈ। ਤੇ ਪਸ਼ੂ ਘੱਟ ਜਿਹੜੇ ਦੋਸਤੋ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਘੱਟ ਹੀ ਖੋਲ ਖਲਈਆ ਕਰਦੇ ਆ ਜ਼ਿਆਦਾਤਰ ਜਿਹੜੇ ਪਸ਼ੂ ਬੱਝੇ ਰਹਿੰਦੇ। ਥੋੜ੍ਹਾ ਜਿਹਾ ਜੇ ਭੱਜਣ ਭਜਾਈ ਵਾਲਾ ਪਸ਼ੂ ਹੋਇਆ ਤਾਂ ਜਿੰਨੀ ਵੀ ਹੋ ਸਕਦੀ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਆਹ ਦੇਖੋ, ਹਾਂ ਹਾਂ ਬਾਹਰੋਂ ਵੈਸੇ ਵੀ ਕੋਈ ਬੰਦਾ ਇੱਧਰ ਘੱਟ ਵੱਧ ਹੀ ਆਉਂਦਾ ਹਵੇਲੀ 'ਚ।
ਬਾਹਰ ਤਾਂ ਬੰਦਾ ਘੱਟ ਆਉਂਦਾ ਨਾ।
ਆਹ ਦੇਖੋ, ਠੀਕ ਆ, ਕੋਈ ਨਹੀਂ, ਠੀਕ ਆ। ਸੋ ਥੋੜ੍ਹਾ ਜਿਹਾ ਜਿੰਨਾ ਵੀ ਹੁੰਦਾ ਆਪਾਂ ਦੂਰੀ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਲਓ, ਲੈ ਆਓ, ਲੈ ਜਾਓ, ਕੋਈ ਨਹੀਂ, ਬੰਨ ਲਓ ਉੱਥੇ, ਠੀਕ ਹੈ ਜੀ। ਸੋ ਦੂਜਾ ਸੂਆ ਦੋਸਤੋ ਹੁਣ ਸੂਈ ਆ, ਢਾਈ ਤਿੰਨ ਮਹੀਨੇ ਦਾ ਸੂਆ ਉੱਚਾ ਹੈਗਾ, ਠੀਕ ਆ। ਸੋ ਜਿਹੜੇ ਵੀਰ ਨੇ ਕਿਸੇ ਨੇ ਖਾਸ ਨੇ ਇਹ ਝੋਟੀ ਖਰੀਦਣੀ ਆ, ਠੀਕ ਆ, ਤੁਸੀਂ ਜ਼ਰੂਰ ਕੰਟੈਕਟ ਨੰਬਰ ਬਾਈ ਮਲਕੀਤ ਦੇ ਥੱਲੇ ਆਪਾਂ ਦੇ ਦਾਂਗੇ, ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੀ, ਠੀਕ ਆ ਜੀ। ਸੋ ਮਗਰ ਵੀ ਕੱਟੀ ਆ, ਬਾਕੀ ਥਣ ਭਾਂਡਾ ਚੰਗਾ, ਪੱਧਰ ਵਿਖਾਲਾ ਬਿਲਕੁਲ ਆਪਾਂ ਮੌਕੇ 'ਤੇ ਦੇਖ ਰਹੇ ਹਾਂ, ਥਣ ਦੇ ਵਾ ਬਿਲਕੁਲ ਪੱਧਰ ਆ ਤੇ ਥਣ ਵੀ ਪੂਰਾ ਮੁੱਠੀ ਆ, ਠੀਕ ਆ। ਸੋ ਇਹਦਾ ਜਿਹੜਾ ਦੋਸਤੋ ਮੁੱਲ ਆ, ਜਿਹੜਾ ਕੋਈ ਖਾਸ ਤੌਰ 'ਤੇ ਵੀਰ ਖਰੀਦਣ ਦਾ ਚਾਹਵਾਨ ਹੋਇਆ ਉਹ ਤੁਸੀਂ ਫੋਨ ਕਰ ਲਿਓ, ਠੀਕ ਆ ਜੀ, ਫੋਨ 'ਤੇ ਮੁੱਲ ਕੀਤਾ ਜਾਊਗਾ ਇਸ ਝੋਟੀ ਦਾ। ਸੋ ਬਾਕੀ ਅੱਗੇ ਆ ਕੇ ਆਪਦੀ ਨਿਰਖ ਪਰਖ ਕਰ ਲਓ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਸੋ ਝੋਟੀ ਚੰਗੀ ਆ ਓਵਰਆਲ ਤੇ ਮਗਰ ਵੀ ਕੱਟੀ ਆ। ਇਸ ਤੋਂ ਬਾਅਦ ਅੱਗੇ ਦੋਸਤੋ ਇਹ ਅੱਗੇ ਬਣੀ ਵੀ ਹੈਗੀ ਆ, ਠੀਕ ਆ, ਉਹ ਵੀ ਆਪਾਂ ਵੇਰਵਾ ਜ਼ਰੂਰ ਪਾ ਦਿੰਦੇ ਆ। ਚੌਵੀ ਤਰੀਕ ਦੀ ਬਣੀ ਆ, ਠੀਕ ਆ ਜੀ, ਚੌਵੀ ਅਕਤੂਬਰ ਦੀ ਬਣੀ ਆ।
ਅੱਜ ਜੇਕਰ ਆਪਾਂ ਦੇਖੀਏ ਤਾਂ ਘੱਟੋ ਘੱਟ ਗਿਆਰਾਂ ਬਾਰਾਂ ਕੁ ਦਿਨ ਜਿਹੜੇ ਆ ਏ ਆਈ ਨੂੰ ਹੋ ਗਏ ਆ, ਠੀਕ ਆ ਜੀ। ਅੱਗੇ ਡੋਗਰ ਬੁੱਲ ਤੋਂ ਬਣੀ ਆ, niliravi ਦੇ ਡੋਗਰ ਬੁੱਲ ਤੋਂ ਅੱਗੇ ਬਣੀ ਆ, ਠੀਕ ਆ ਜੀ। ਉਹਦੀ ਸਟਰਾ ਵੀ ਇੱਥੇ ਪਈ ਹੋਣੀ ਆ ਕਿਤੇ ਨਾ ਕਿਤੇ ਕੋਲੇ ਆ। ਬਾਕੀ ਜਿਹੜਾ ਕੋਈ ਵੀਰ ਖਰੀਦੂਗਾ ਉਹਨੂੰ ਸਟਰਾ ਜਿਹੜੀ ਵਿਖਾ ਦਿੱਤੀ ਜਾਊਗੀ। ਡੋਗਰ ਬੁੱਲ niliravi ਤੋਂ ਵੀਰ ਕਹਿੰਦਾ ਸੀ ਵੀ ਗੱਭਣ ਕਰਵਾਈ ਆ, ਠੀਕ ਆ ਜੀ। ਤੇ ਦਸ ਗਿਆਰਾਂ ਬਾਰਾਂ ਬਾਰਾਂ ਕੁ ਦਿਨ ਘੱਟੋ ਘੱਟ ਬਣਦੇ ਆ, ਠੀਕ ਆ। ਉਹ ਤੁਸੀਂ ਵੇਰਵਾ ਜ਼ਰੂਰ ਨੋਟ ਕਰ ਲਿਓ, ਠੀਕ ਆ ਜੀ। ਏ ਆਈ ਹੋਈ ਅੱਗੇ ਕਿਸੇ ਵੀਰ ਦੀ ਨਿਕਲ ਆਉਂਦੀ, ਉਹ ਵੀ ਅੱਗੇ ਲੱਕ ਆ, ਕਿਸਮਤ ਆ, ਠੀਕ ਆ। ਇਹਦੇ ਬਾਰੇ ਬਾਕੀ ਮੁੱਲ ਬਾਰੇ ਤੁਸੀਂ ਜਿਹੜਾ ਫੋਨ ਤੇ ਕੰਟੈਕਟ ਕਰ ਲਿਓ। ਦੂਜੇ ਨੰਬਰ ਤੇ ਆਪਣੇ ਕੋਲ ਝੋਟੀ ਆ ਗਈ ਹੈ, ਠੀਕ ਆ ਜੀ। ਕੋਈ ਸਵਾ ਦੋ ਸਾਲ ਢਾਈ ਸਾਲ ਦੇ ਨੇੜੇ ਤੇੜੇ ਜਿਹੜੀ ਉਮਰ ਆ ਇਹਦੀ। ਇਹ ਦੋਸਤੋ ਅਠਾਈ ਅਕਤੂਬਰ ਦਾ ਇਹਨੂੰ ਜਿਹੜਾ ਟੀਕਾ ਲੱਗਾ, ਠੀਕ ਆ ਜੀ। ਅਰਜੁਨ ਬੁੱਲ ਦਾ ਜਿਹੜਾ ਅਰਜੁਨ ਕੁੰਗੜ ਬੁੱਲ ਤੋਂ ਜਿਹੜੀ ਅੱਗੇ ਗੱਭਣ ਆ, ਅਠਾਈ ਅਕਤੂਬਰ ਤਰੀਕ ਤੁਸੀਂ ਨੋਟ ਕਰ ਸਕਦੇ ਜੀ, ਠੀਕ ਆ। ਤੇ ਸਵਾ ਦੋ ਸਾਲ ਢਾਈ ਸਾਲ ਉਮਰ ਹੈਗੀ ਆ ਇਸ ਝੋਟੀ ਦੀ। ਹਾਈਟ ਕੱਦ ਦੀ ਬਹੁਤ ਸੋਹਣੀ ਆ, ਚੰਗੀ ਹਾਈਟ ਕੱਦ ਆ, ਉਮਰ ਦੇ ਹਿਸਾਬ ਨਾਲ ਸੋਹਣੀ ਆ, ਨਿੱਗਰ ਆ, ਵਜਨ ਲੋਡ ਵਾਲੀ ਆ, ਜਿੰਨੀ ਵੀ ਆ ਵਜਨ ਵਜਨ ਪੂਰਾ, ਠੀਕ ਆ। ਤੇ ਮੂੰਹ ਮੱਥਾ ਵੀ ਇੱਕ ਵਾਰੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਠੀਕ ਆ ਜੀ। ਸੋ ਫੇਸ ਕੁਆਲਿਟੀ ਵੀ ਚੰਗੀ ਆ, ਸ਼ਾਹੀ ਸ਼ੂਈ ਪੂਰੀ ਆ, ਠੀਕ ਆ ਜੀ। ਤੇ ਬਿਲਕੁਲ ਬਲੈਕ ਮੱਥਾ ਤੇ ਸਿੰਗੀ ਸੁੰਗੀ ਬਿਲਕੁਲ ਬੈਕ ਸਾਈਡ ਤੋਂ ਰਾਊਂਡ ਗੁਲਾਈ ਦੇ ਵਿੱਚ ਕੀਤੀ ਆ। ਤੇ ਥਣ ਪ੍ਰੋਪਰ ਚਾਰ ਹੀ ਆ, ਠੀਕ ਆ, ਚਾਰੇ ਥਣ ਨੇ। ਸੋ ਬਾਕੀ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਨੇ ਆ, ਆਹ ਲੈ, ਠੀਕ ਆ। ਆ ਥੋੜ੍ਹਾ ਜਿਹਾ ਇੱਧਰੋਂ, ਹਾਂਜੀ ਮਾੜਾ ਹਿੱਕ ਦਿਆ ਜੀ, ਆਹ ਦੇਖੋ, ਠੀਕ ਆ, ਠੀਕ ਆ। ਸੋ ਚਾਰੇ ਥਾਣਾ ਦੋਸਤੋ, ਝੋਲੀ ਝਾਲੀ ਚੰਗੀ ਆ, ਬਿਲਕੁਲ ਥਣ ਸੋਹਣਾ ਹੈ, ਠੀਕ ਆ ਜੀ। ਉਂਗਲ ਉਂਗਲ ਜਿੱਡਾ ਲੰਬਾ ਥਣ ਆ, ਸੋਹਣਾ ਜਿਹੜਾ ਦੋਸਤੋ ਥਣ ਬਣਾਊਗੀ ਝੋਟੀ ਜਦੋਂ ਬਿਲਕੁਲ ਤਿਆਰ ਹੋਈ ਬਣ ਕੇ। ਤੇ ਮੁੱਲ ਦੀ ਗੱਲ ਕਰੀਏ ਪੰਤਾਲੀ ਹਜ਼ਾਰ ਦੋਸਤੋ ਡਿਮਾਂਡ ਆ ਇਸ ਝੋਟੀ ਦੀ। ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਘਰੇ ਆਊਗਾ। ਸੋ ਝੋਟੀ ਚੰਗੀ ਆ, ਰਾਜੀ ਆ, ਸੋ ਬਿਲਕੁਲ ਸੋਹਣੇ ਕੱਦ ਕੱਠ ਦੀ ਆ, ਆਪ ਵੀ ਕਿਸੇ ਚੰਗੇ ਸੀਮਨ ਦੀ ਲੱਗਦੀ ਆ ਦੋਸਤੋ। ਬਾਕੀ ਅੱਗੇ ਅਰਜਨ ਕੁੰਗੜ ਤੋਂ ਜਿਹੜੀ ਗੱਭਣਾ, ਮੋਟਾ ਥਾਣਾ ਬਿਲਕੁਲ ਉਂਗਲ ਉਂਗਲ ਜਿੱਡਾ, ਠੀਕ ਆ। ਸੋ ਬਾਕੀ ਆਪਾਂ ਖੋਲ ਕੇ ਰਹਿਣ ਦਿੰਦੇ ਆ, ਤੋਰ ਕੇ ਦਿਖਾਉਣੋਂ ਭੱਜਣ ਭੱਜੂ ਨੱਠੂਗੀ, ਠੀਕ ਆ। ਖੋਲ ਕੇ ਆਪਾਂ ਤੋਰ ਕੇ ਜਿਹੜਾ ਦੋਸਤੋ ਤੁਹਾਨੂੰ ਨਹੀਂ ਦਿਖਾਉਂਦੇਗੇ, ਠੀਕ ਆ। ਫਿਲਹਾਲ ਆਹ ਜਿਹੜਾ ਵੇਖੋ, ਠੀਕ ਆ, ਆਹ ਵੇਖੋ, ਠੀਕ ਆ। ਥੋੜ੍ਹਾ ਜਿਹਾ ਹੋਰ ਇੱਕ ਦੋ, ਆਹ ਲਓ ਜੀ, ਆਹ ਲਓ, ਠੀਕ ਆ। ਸੋ ਬਾਕੀ ਚਾਰ ਥਾਣਾ ਦੋਸਤੋ, ਚਾਰੇ ਥਣ ਸੋਹਣੀ ਸਪੇਸ ਆ, ਥਣ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣਾ ਲੰਬਾਈ ਦੇ ਵਿੱਚ ਲੰਬਾ ਥਣ। ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਝੋਟੀ ਚੰਗੀ ਹੈ, ਠੀਕ ਆ। ਇਸ ਤੋਂ ਬਾਅਦ ਦੋਸਤੋ ਤਿੰਨ ਵਹਿੜਾਂ ਨੇ, ਇੱਕ ਅਫਸਰ ਵਹਿੜ ਦਿਖਾ ਦਾਂਗੇ ਤੇ ਦੋ ਵਹਿੜਾਂ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਜੇ ਬਲੈਕ ਤੇ ਬਰਾਊਨ ਕਲਰ ਦੇ ਵਿੱਚ ਆ ਜਰਸੀ। ਪਹਿਲੇ ਸੂਏ ਦੋਸਤੋ ਦੁੱਧ ਵੀ ਇਹਦਾ ਘੱਟੋ ਘੱਟ ਚੌਦਾਂ ਪੰਦਰਾਂ ਲੀਟਰ ਰਿਹਾ ਤੇ ਹੁਣ ਤਕਰੀਬਨ ਉਹਨੂੰ ਪੰਤਾਲੀ ਕੁ ਦਿਨ ਦਾ ਵੀਰ ਕਹਿੰਦਾ ਵੀ ਘੱਟੋ ਘੱਟ ਪੰਤਾਲੀ ਕੁ ਦਿਨ ਦਾ ਸੂਆ ਹੋ ਗਿਆ। ਕੋਈ ਵੀਰ ਚਲੋ ਡੇਢ ਮਹੀਨਾ ਮੰਨ ਲਏ, ਕੋਈ ਪੌਣੇ ਦੋ ਮਹੀਨੇ ਵੀ ਮੰਨ ਸਕਦਾ। ਬੱਚਾ ਤੁਹਾਨੂੰ ਦਿਖਾ ਦਾਂਗੇ, ਇਹਦੇ ਮਗਰ ਵੱਛੀ ਆ, ਫੀਮੇਲ ਕਾਫ, ਆਹ ਦੇਖੋ, ਆਹ ਮਗਰ ਬੱਚਾ ਇਹਦੇ, ਠੀਕ ਆ ਜੀ। ਬੱਚਾ ਤੁਸੀਂ ਮਗਰ ਵੱਛੀ ਹੈ ਨਾ, ਵੱਛੀ ਹੈ ਮਗਰ, ਤੇ ਬੱਚਾ ਤੁਸੀਂ ਐਸਟੀਮੇਟ ਲਗਾ ਲਿਓ ਵੀ ਕੋਈ ਵੀਰ ਦੋ ਮਹੀਨੇ ਦਾ ਮੰਨ ਲਏ, ਡੇਢ ਦਾ ਮੰਨ ਲਏ, ਇੱਥੇ ਕਿ ਜਿਹੜਾ ਸੂਆ ਹੈਗਾ।
ਹਾਂਜੀ ਬੱਚੀ।
ਤੇ ਹੁਣ ਮੌਜੂਦਾ ਜਿਹੜਾ ਦੋਸਤੋ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਤੇ ਤਿਲ ਆ ਬਹਿਣੀ ਵਾਲੇ, ਇੱਕ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ ਦੋਸਤੋ, ਉਸ ਥਣੋਂ ਤਿਲ ਆ। ਤੇ ਕੱਦ ਕਾਠ ਜਿਹੜਾ ਬਿਲਕੁਲ ਮੀਡੀਅਮ ਹਾਈਟ ਆ, ਨਿੱਗਰ ਆ, ਵਜਨ ਵੁਜਨ ਪੂਰਾ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਨੇੜੇ ਤੋਂ ਦਿਖਾ ਦਿੰਨੇ ਆ, ਆਹ ਕਰੋ ਚੈੱਕ, ਠੀਕ ਆ। ਸੋ ਤਿੰਨ ਥਣ ਪ੍ਰੋਪਰ ਚੱਲਦੇ ਆ, ਇੱਕ ਥਣੋਂ ਜਿਹੜਾ ਦੋਸਤੋ ਮਗਰਲਾ ਥਣ ਆ ਬਹਿਣੀ ਵਾਲਾ, ਉਸ ਥਣੋਂ ਤਿਲ ਆ, ਠੀਕ ਆ। ਤੇ ਬਾਰਾਂ ਕਿਲੋ ਦੁੱਧ ਬਿਲਕੁਲ ਹਾਜ਼ਰ ਆ, ਕੋਈ ਵੀਰ ਆਪਦੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਤਸੱਲੀ ਤੁਸੀਂ ਕਰਨੀ ਆ। ਤੇ ਮੁੱਲ ਇਹਦਾ ਦੋਸਤੋ ਪੱਚੀ ਹਜ਼ਾਰ ਲੈਣ ਦੇਣਾ, ਠੀਕ ਆ ਜੀ। ਪੱਚੀ ਹਜ਼ਾਰ ਦੇ ਵਿੱਚੋਂ ਥੋੜਾ ਕੋਈ ਮੌਕੇ ਤੇ ਮਾਨਤਾਨ ਘਰ ਆਇਆਂ ਦਾ ਉਹ ਵੀਰਾਂ ਦਾ ਜ਼ਰੂਰ ਕਰ ਦਾਂਗੇ ਵੀ ਲੈਣ ਦੇਣ ਜਿਹੜਾ ਪੱਚੀ ਹਜ਼ਾਰ ਆ, ਠੀਕ ਆ। ਸੋ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਅੱਗੇ ਕੋਈ ਕੋਈ ਵੀਰ ਆਪਦੀ ਸਮਝਣਾ ਜਿਹਨੇ ਮਰਜ਼ੀ ਪੈਸੇ ਲਾ ਸਕਦਾ। ਇਹਨੂੰ ਵੀਰ ਖੋਲ ਕੇ ਮਾੜਾ ਤੋਰ ਦਿਓ ਇਹਨੂੰ, ਠੀਕ ਹੈ। ਸੋ ਮਗਰ ਵੱਛੀ ਆ, ਠੀਕ ਆ ਜੀ, ਜ਼ਰੂਰ ਨੋਟ ਕਰ ਲਿਓ, ਮਗਰ ਵੱਛੀ ਆ। ਬਾਰਾਂ ਕਿਲੋ ਦੁੱਧ ਜਿਹੜਾ ਬਿਲਕੁਲ ਮੌਕੇ ਤੇ ਹਾਜ਼ਰ ਆ। ਹਾਂਜੀ ਆਉਣੇ, ਠੀਕ ਹੈ ਜੀ, ਹਾਂ ਠੀਕ ਹੈ ਜੀ। ਸੋ ਇੱਕ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਤੁਸੀਂ ਦੇਖ ਰਹੇ ਹੋ ਦੋਸਤੋ, ਛੋਟਾ ਦਿਖਾਉਂਦੀ ਹੈ, ਉਸ ਥਣੋਂ ਜਿਹੜੀ ਤਿਲ ਹੈਗੀ ਮਗਰਲੇ ਥਣੋਂ, ਠੀਕ ਆ। ਸੋ ਬਾਕੀ ਬਾਰਾਂ ਕਿਲੋ ਦੁੱਧ ਹਾਜ਼ਰ ਤੇ ਡਿਮਾਂਡ ਜਿਹੜੀ ਲੈਣ ਦੇਣ ਵਾਲੀ ਗੱਲ ਉਹ ਪੱਚੀ ਹਜ਼ਾਰ ਆ, ਠੀਕ ਆ। ਮੌਕੇ ਤੇ ਮਾਨਤਾਨ ਕੋਈ ਛੋਟ ਛੱਪਾ ਉਹ ਹੋ ਜਾਊਗਾ ਪੱਚੀ ਹਜ਼ਾਰ ਦੇ ਵਿੱਚੋਂ ਜਿੰਨੀ ਵੀ ਕੋਈ ਗੁੰਜਾਇਸ਼ ਹੋਈ। ਸੋ ਬਾਕੀ ਆਹ ਵੈੜ ਆ ਤੁਹਾਡੇ ਸਾਹਮਣੇ, ਨਾਲ ਬੱਚਾ ਫੀਮੇਲ ਕਾਫ ਬੱਚੇ ਤੇ ਮਿਲਦੀ ਆ ਦੋਵੇਂ ਟਾਈਮ, ਠੀਕ ਆ। ਤੇ ਥਣ ਥੁਣ ਪ੍ਰੋਪਰ ਨੋਕ ਵਾਲਾ ਥਣ ਆ, ਜਿੰਨੀ ਵੀ ਸਪੇਸ ਆ ਵਿੱਚ ਤੁਸੀਂ ਆ ਦੇਖ ਲਓ, ਠੀਕ ਆ। ਸੋ ਬਿਲਕੁਲ ਤਿਲ ਸਮਝ ਕੇ ਤੁਸੀਂ ਤਿਲ ਮੰਨ ਕੇ ਹੀ ਇਹ ਖਰੀਦ ਕਰ ਸਕਦੇ ਜੇ, ਠੀਕ ਆ। ਸੋ ਇਸ ਤੋਂ ਬਾਅਦ ਇੱਕ ਦੋਸਤੋ ਦੂਜੇ ਨੰਬਰ ਤੇ ਜਿਹੜੀ ਆ ਤੁਹਾਨੂੰ ਵੈੜ ਦਿਖਾਉਣੀ ਆ, ਇਹ ਵੀ ਜਰਸੀ ਕ੍ਰੋਸ ਅੰਗ ਦੇ ਵਿੱਚ ਹੀ ਆ ਜਾਂਦੀ ਹੈ। ਹਾਈਟ ਕੱਦ ਪੂਰਾ ਵੱਡਾ, ਜਿੱਦਾਂ ਆਪਾਂ ਨਾਰਮਲ ਇੱਕ ਐਚ ਐਫ ਵੈੜ ਦੇਖਦੇ ਆ ਵੀ ਜਰਸੀ ਅੰਗ ਦੇ ਵਿੱਚ ਆ, ਫੇਸ ਫੂਸ quality jersey cross. So height ਕੱਦ ਦੀ ਸੋਹਣੀ ਆ, ਫੁੱਲ ਵੱਡੀ ਹਾਈਟ ਆ, ਲੈਂਥ ਲੂੰਥ ਕਾਫੀ ਆ। ਤੇ ਸੂਈ ਨੂੰ ਇਹਨੂੰ ਘੱਟੋ ਘੱਟ ਵੀ ਅੱਠ ਕੁ ਮਹੀਨੇ ਦਾ ਸਮਾਂ ਹੋ ਗਿਆ। ਤੇ ਅੱਠ ਕਿਲੋ ਦੁੱਧ ਜਿਹੜਾ ਬਿਲਕੁਲ ਅੱਠ ਸੱਤ ਅੱਠ ਲੀਟਰ ਜਿਹੜਾ ਬਿਲਕੁਲ ਇਹਦੇ ਕੋਲ ਹਾਜ਼ਰ ਦੁੱਧ ਆ, ਅੱਠ ਕਿਲੋ, ਠੀਕ ਆ ਜੀ। ਸੋ ਬਾਕੀ ਇੱਕ ਦੋਸਤੋ ਵੇਰਵਾ ਪਾਉਣਾ ਰਹਿ ਗਿਆ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵੈੜ ਇਹ ਦਿਖਾ ਚੁੱਕੇ ਆ। ਇਹ ਛੇ ਅਕਤੂਬਰ ਦੀ ਏ ਆਈ ਹੋਈ ਆ ਇਸ ਵੈੜ ਨੂੰ। ਸਟਰਾ ਸਾਰੀਆਂ ਪਈਆਂ ਨੇ ਜਿਨ੍ਹਾਂ ਜਿਨ੍ਹਾਂ ਦਾ ਆਪਾਂ ਵੇਰਵਾ ਪਾਇਆ ਨਾਲ। ਛੇ ਅਕਤੂਬਰ ਦੀ ਬਣੀ ਆ ਦਸਵੇਂ ਮਹੀਨੇ ਦੀ। ਕੱਲ ਛੇ ਕੱਲ ਛੇ ਨਵੰਬਰ ਨੂੰ ਦੋਸਤੋ ਇੱਕ ਮਹੀਨਾ ਪੂਰਾ ਇਹਨੂੰ ਕੰਪਲੀਟ ਹੋ ਗਿਆ, ਇੱਕ ਮਹੀਨਾ ਹੋ ਗਿਆ ਇਹਨੂੰ ਏ ਆਈ ਹੋਈ ਨੂੰ, ਠੀਕ ਹੈ ਜੀ। ਸੋ ਅੱਗੇ ਨਿੱਤਰ ਆਵੇ ਤਾਂ ਅੱਗੇ ਕਿਸੇ ਵੀਰ ਦੀ ਕਿਸਮਤ ਆ ਜਿਹੜਾ ਕੋਈ ਵੀਰ ਇਸ ਵੈੜ ਨੂੰ ਲੈ ਕੇ ਜਾਊਗਾ, ਠੀਕ ਹੈ। ਇਸ ਕਰਕੇ ਦੋਸਤੋ ਤੋਕੜ ਵੀ ਕੋਈ ਵੀਰ ਮੰਨ ਸਕਦਾ, ਨਾਲ ਗੱਭਣ ਦੀ ਵੀ ਇੱਕ ਆਸ ਹੈਗੀ ਹੈ ਵੀ ਚਲੋ ਨਿਕਲ ਕੋਈ ਮਹੀਨੇ ਡੇਢ ਦੋ ਤੱਕ ਚੈੱਕ ਕਰਾਈਏ ਤਾਂ ਹੋ ਸਕਦਾ ਵੀ ਕਿਸੇ ਵੀਰ ਦਾ ਲੱਕ ਹੋਵੇ, ਕਿਸਮਤ ਹੋਵੇ ਤੇ ਨਿਕਲ ਵੀ ਆਵੇ। ਸੋ ਬਿਲਕੁਲ ਇੱਕ ਮਹੀਨੇ ਦੀ ਏ ਆਈ ਹੋਈ ਹੈ ਇਹਨੂੰ ਛੇ ਅਕਤੂਬਰ ਦੀ। ਇਸ ਤੋਂ ਬਾਅਦ ਦੋਸਤੋ ਜਿਹੜੀ ਆ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਹਾਂ, ਇਹ ਤਕਰੀਬਨ ਕੋਈ ਤਿੰਨ ਚਾਰ ਕੁ ਦਿਨ ਪਹਿਲਾਂ ਇਹਨੂੰ ਏ ਆਈ ਹੋਈ ਹੈ, ਠੀਕ ਆ।
ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਹੈਗਾ, ਤਿੰਨ ਨਵੰਬਰ ਦੀ ਇਹਨੂੰ ਏ ਆਈ ਹੋਈ ਆ। ਸੋ ਅੱਠ ਕੁ ਮਹੀਨੇ ਦਾ ਇਹਦਾ ਸੂਆ ਉੱਚਾ ਹੈਗਾ, ਅੱਠ ਕੁ ਮਹੀਨੇ ਦੀ ਸੂਈ ਆ, ਪਹਾੜੇ 'ਤੇ ਮਿਲਦੀ ਆ। ਅੱਠ ਕੁ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਮੌਜੂਦ ਆ, ਚਾਰੇ ਥਣ ਚੱਲਦੇ ਆ। ਸੋ ਕੋਈ ਪੂਰੇ ਭਰਾ ਕੇ ਮੇਰਾ ਵੀਰ ਤਸੱਲੀ ਕਰ ਸਕਦਾ ਥਣ ਚਵਾਈ ਕਰਕੇ। ਲੈ ਵੀਰ, ਇਹਨੂੰ ਵੀ ਥੋੜ੍ਹਾ ਤੋਰ ਦਈਏ, ਠੀਕ ਆ। ਸੋ ਅੱਠ ਮਹੀਨਿਆਂ ਦੀ ਸੂਈ ਆ ਦੋਸਤੋ ਤੇ ਅੱਠ ਕਿਲੋ ਦੁੱਧ ਆ ਤੇ ਤਿੰਨ ਕੁ ਦਿਨ ਜਿਹੜੇ ਆ ਏ ਆਈ ਹੋਈ ਨੂੰ ਹੋਏ ਆ। ਇਹ ਗਿਆਰ੍ਹਵੇਂ ਮਹੀਨੇ ਦੇ ਵਿੱਚ ਬਿਲਕੁਲ ਨਵੰਬਰ ਤਿੰਨ ਨੂੰ ਜਿਹੜੀ ਆ ਏ ਆਈ ਹੋਈ ਆ ਇਸ ਵੈੜ ਦੀ। ਸੋ ਹਾਈਟ ਸੋਹਣੀ ਆ, ਪਸ਼ੂ ਸਾਰੇ ਵਿਕਾਊ ਆ, ਠੀਕ ਆ ਜੀ। ਪਸ਼ੂ ਵੀਰ ਜਿੰਨੇ ਆ ਸਾਰੇ ਸੇਲ ਕਰਦਾ ਪਿਆ। ਸੋ ਬਾਕੀ ਥਣ ਚੱਡਾ ਤੁਸੀਂ ਇਸ ਵੈੜ ਦਾ ਵੀ ਦੇਖ ਲਓ, ਅੱਠ ਕਿਲੋ ਦੁੱਧ, ਅੱਠ ਕਿਲੋ ਧਾਰਾਂ ਇਹਦੇ ਥੱਲੇ ਬਿਲਕੁਲ ਮੌਜੂਦ ਆ ਜੀ। ਸੋ ਕੋਈ ਵੀਰ ਆਵੇ, ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ, ਚੋ ਕੇ ਤਸੱਲੀ ਨਾਲ ਵੇਖ ਸਕਦਾ ਕੋਈ, ਠੀਕ ਆ। ਆਹ ਦੇਖੋ, ਲਓ ਜੀ, ਤੋਰ ਲਿਓ, ਹਾਂਜੀ, ਬੰਨ ਦੀ, ਹਾਂਜੀ। ਆਹ ਦੇਖੋ। ਸੋ ਮੁੱਲ ਵੀਰ ਮਲਕੀਤ ਨੇ ਦੱਸਿਆ ਦੋਸਤੋ, ਮੁੱਲ ਇਹਦਾ ਵੀਹ ਹਜ਼ਾਰ ਡਿਮਾਂਡ ਕਰਦੇ ਆ ਤੇ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਜਿੰਨਾ ਵੀ ਆ ਉਹ ਜ਼ਰੂਰ ਹੋ ਜਾਊਗਾ। ਜਿਹੜਾ ਕੋਈ ਵੀਰ ਖਰੀਦਦਾਰ ਆਊਗਾ, ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਵੱਡੀ ਹਾਈਟ ਕੱਦ ਦੀ ਆ। ਜੇਕਰ ਦੋਸਤੋ ਆਸ ਆਪਾਂ ਚਲੋ ਇਹ ਹੁੰਦਾ ਵੀ ਪਸ਼ੂ ਨਿਕਲ ਆਵੇ ਤੇ ਵੀਹ ਹਜ਼ਾਰ ਦੇ ਵਿੱਚ ਕੱਲ੍ਹ ਨੂੰ ਨਵੇਂ ਦੁੱਧ ਰਲ ਗਈ ਤੇ ਵੱਡੀ ਵਹਿੜ ਆ, ਫੁੱਲ ਕੱਦ ਕਾਠ, ਵੱਡੇ ਉੱਚੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਕੋਈ ਛੋਟੀ ਸਮੱਧਰ ਜੀ ਮੀਡੀਅਮ ਹਾਈਟ ਨਹੀਂ ਗੀ, ਫੁੱਲ ਵੱਡੀ ਹਾਈਟ ਆ। ਤੇ ਬਾਕੀ ਥਣ ਭਾਂਡਾ ਚੰਗਾ, ਚਵਾ ਪਸਮਾ ਇੱਕ ਨੰਬਰ ਆ, ਕੋਈ ਆਪਦੀ ਆਣ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਵੀਹ ਹਜ਼ਾਰ ਦੀ ਲੈਣ ਦੇਣਾ ਵਿੱਚੋਂ ਥੋੜ੍ਹਾ ਬਹੁਤਾ ਮੌਕੇ 'ਤੇ ਮਾਨਤਾਨ ਵੀਰ ਕਹਿੰਦਾ ਵੀ ਜ਼ਰੂਰ ਕਰਾਂਗੇ, ਠੀਕ ਆ। ਸੋ ਇਹ ਜਿਹੜੀ ਵਹਿੜ ਹੋ ਗਈ ਦੋਸਤੋ, ਇੱਕ ਬਿਲਕੁਲ ਅਫਸਰ ਅਗਲੀ ਵਹਿੜ ਤੁਹਾਨੂੰ ਦਿਖਾਉਣੇ ਆ, ਅਫਸਰ ਵਹਿੜ ਆ। ਤੇ ਬਾਕੀ ਮੂੰਹੋਂ ਦੰਦੋਂ ਤਕਰੀਬਨ ਕੋਈ ਤਿੰਨ ਸਾਢੇ ਕੁ ਤਿੰਨ ਸਾਲ ਦੀ ਉਮਰ ਵੀ ਹੋ ਸਕਦੀ ਆ। ਇਹ ਵੀ ਵਿਕਾਊ ਆ, ਠੀਕ ਆ ਜੀ। ਇੱਕ ਵਾਰੀ ਏ ਆਈ ਹੋਈ ਆ, ਏ ਆਈ ਹੋਈ ਸੀ ਮਹੀਨਾ ਕੁ ਪਹਿਲਾਂ, ਮਹੀਨਾ ਕੁ ਬਾਅਦ ਇੱਕ ਵਾਰੀ ਫੇਰ ਤਾਰਾਂ ਕਰ ਗਈ ਆ, ਰਿਪੀਟ ਹੋ ਗਈ ਆ, ਠੀਕ ਆ ਜੀ। ਸੋ ਅੱਗੇ ਵੀਰ ਕੋਈ ਜਿਹੜਾ ਚੰਗੀ ਖੇਚਲ ਕਰ ਲੂਗਾ, ਵਹਿੜ ਚੰਗੀ ਆ, ਸੰਭੀ ਸੁੰਭੀ ਪੂਰੀ ਆ, ਕੱਦ ਕੁੱਦ ਸੋਹਣਾ ਤੇ ਚਾਰ ਥਣ ਆ, ਕਿਸੇ ਤਰ੍ਹਾਂ ਦਾ ਕੋਈ ਪੂੰਗ ਜਾਂ ਬੱਚਾ ਕਹਿ ਲਈਏ ਚਾਹੇ ਫੋੜ ਫਾੜ ਕਿਸੇ ਤਰ੍ਹਾਂ ਦੀ ਨਹੀਂ ਹੈਗੀ। ਚਾਰ ਥਣ ਨੇ, ਕੋਈ ਪੰਜਵੀਂ ਨਾਲ ਕੋਈ ਆਪਾਂ ਕਹਿ ਲਈਏ ਵੀ ਬੱਚੀ ਵੀ ਨਹੀਂ ਲੱਗੇਗੀ, ਠੀਕ ਆ ਜੀ। ਚਾਰ ਥਣ ਆ ਪੂਰੇ ਤੇ ਉਮਰ ਤਕਰੀਬਨ ਕੋਈ ਤਿੰਨ ਸਾਢੇ ਕੁ ਤਿੰਨ ਸਾਲ ਤੁਸੀਂ ਮੰਨ ਸਕਦੇ ਜੀ, ਠੀਕ ਆ ਜੀ। ਮੂੰਹ ਦੰਦੋਂ ਚੌਗੀ ਵੀ ਹੋ ਸਕਦੀ ਹੈ, ਛਿੱਗੀ ਵੀ ਹੋ ਸਕਦੀ ਹੈ, ਠੀਕ ਆ ਜੀ। ਤੇ ਬਾਕੀ ਪੁੱਜੀ ਆ ਵੈੜ, ਵਜਨ ਵਜੂਦ ਵਾਲੀ ਆ, ਜਿੰਨੀ ਵਜਨ ਵੁਜਨ ਪੂਰਾ, ਅਫਸਰ ਵੱਛੀ ਆ। ਤੇ ਮੁੱਲ ਇਹਦਾ ਦੋਸਤੋ ਅੱਠ ਹਜ਼ਾਰ ਰੁਪਈਆ ਡਿਮਾਂਡ ਆ। ਸੋ ਮੌਕੇ 'ਤੇ ਮਾਨਤਾਨ ਹੋ ਜਾਊਗਾ, ਅੱਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਜ਼ਰੂਰ ਕੀਤਾ ਜਾਊਗਾ, ਠੀਕ ਆ। ਸੋ ਅੱਠ ਹਜ਼ਾਰ ਡਿਮਾਂਡ ਆ ਇਸ ਵੱਛੀ ਦੀ। ਸੋ ਇਹ ਵੀ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਪਸ਼ੂ ਅੱਜ ਦੋਸਤੋ ਇਹ ਪੰਜ ਨਗ ਸੀਗੇ ਜਿਹੜੇ ਵਿਕਾਊ ਆ, ਠੀਕ ਆ। ਸੋ ਪੰਜੇ ਨਗਾਂ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਪਸੰਦ ਆਊਗਾ, ਤਸੱਲੀ ਆ, ਨਰਕ ਪਰਖਾ ਪਿੰਡ ਮਾਣੋਚਾਹਲ ਆਣ ਕੇ ਤੁਸੀਂ ਕਰ ਸਕਦੇ ਜੇ। ਸੋ ਦੋਸਤੋ ਨੰਬਰ ਜਿਹੜੇ ਆ ਵੀਰ ਮਲਕੀਤ ਸਿੰਘ ਦੇ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਤੇ ਆਹ ਜ਼ਰੂਰ ਜਿਹੜੇ ਨੰਬਰ ਦੋਸਤੋ ਤੁਸੀਂ ਨੋਟ ਕਰ ਲਓ, ਠੀਕ ਆ ਜੀ। ਅਠਾਨਵੇਂ ਸੱਤ ਸੌ ਸਤਾਹਠ ਤਰਤਾਲੀ ਤਿੰਨ ਉਨਤਾਲੀ, nine eight seven six seven four three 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 nine, ਠੀਕ ਹੈ ਜੀ। ਸੋ ਇਹਨਾਂ ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੇ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।